ਨਾਉ ਦਾ ਫਿਰੇ ਤੀਰ ਥਾਂ ਤੇ ਤੇਰੇ ਅੰਧੇਰੋਂ ਮੈਲੇ ਨਾ ਜਾਵੇ ਨਾਉ ਦਾ ਫਿਰੇ ਤੀਰ ਥਾਂ ਤੇ ਕਮ ਮਉਣੇ ਨਹੀਂ ਜੋ ਕਰ ਦੋ ਦਿਖਾਵੇ ਨਾਉ ਦਾ ਫਿਰੇ ਤੀਰ ਥਾਂ ਤੇ ਤੇਰੇ ਅੰਧੇਰੋਂ ਮੈਲੇ ਨਾ ਜਾਵੇ ਨੋ ਦਾ ਫਿਰੇ ਤਿਰਥਾਂ ਤੇ ਘਾਰਾਂ ਕੋਠੀਆਂ ਦਾ ਤੇਰੇ ਦਿਲ ਚ ਹੰਕਾਰ ਓਏ ਘਾਰਾਂ ਕੋਠੀਆਂ ਦਾ ਤੇਰੇ ਦਿਲ ਚ ਹੰਕਾਰ ਓਏ ਪਾਪੀਆਂ ਦੇ ਵੇੜੇ ਕਦੇ ਲੱਗਦੇ ਨਹੀਂ ਪਰ ਓਏ ਪਾਪੀਆਂ ਦੇ ਵੇੜੇ ਕਦੇ ਲੱਗਦੇ ਨਹੀਂ ਪਰ ਓਏ ਜਿੰਨੇ ਮਰੀ ਜਿ ਚੜਾ ਨਹੀਂ ਚੜਾਵੇ ਨੌਂਦਾ ਫਿਰੇ ਤੀਰ ਥਾਂ ਤੇ ਤੇਰੇ ਅੰਦਰੋਂ ਮੈਲੀ ਨਾ ਜਾਵੇ ਨੌਂਦਾ ਫਿਰੇ ਤੀਰ ਥਾਂ ਤੇ ਤੇਰੇ ਅੰਦਰੋਂ ਮੈਲੀ ਨਾ ਜਾਵੇ ਨੌਂਦਾ ਫਿਰੇ ਤੀਰ ਥਾਂ ਤੇ ਚੰਗੇ ਆ ਕਮਾਂਚ ਤੇਰਾ ਮਨ ਨਹੀਂ ਲੱਗਦਾ ਚੰਗੇ ਆ ਕਮਾਂਚ ਤੇਰਾ ਮਨ ਨਹੀਂ ਲੱਗਦਾ ਮਾਰੇ ਮਾਰੇ ਠੱਗੀਆਂ ਲੋਕਾਂ ਨੂੰ ਫਿਰੇ ਠੱਗਦਾ ਮਾਰੇ ਮਾਰੇ ਠੱਗੀਆਂ ਲੋਕਾਂ ਨੂੰ ਫਿਰੇ ਠੱਗਦਾ ਬਾਣੀ ਤੀਰ ਮਾਰੇ ਮਾਰੇ ਸਮਝਾਵੇ ਨਾਉ ਦਾ ਫਿਰੇ ਤੀਰ ਥਾਂ ਤੇ ਤੇਰੇ ਅੰਦਰੋਂ ਨਾ ਦਾ ਫਿਰੇ ਤੀਰ ਥਾਂ ਤੇ ਤੇਰੇ ਅੰਦਰੋਂ ਮਹਿਣੀ ਨਾ ਜਾਵੇ ਨਾ ਦਾ ਫਿਰੇ ਤੀਰ ਥਾਂ ਤੇ ਵਿੱਚ ਦਰਗਾਹ ਦੇ ਕੀ ਮੁਖ ਲੈ ਕੇ ਜਾਵੇਂਗਾ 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 ਥੰਮਣ ਵਾਲ ਚਾਂਦੀ ਫਿਰ ਬੜਾ ਪਛਤਾਵੇਂਗਾ ਥੰਮਣ ਵਾਲ ਚਾਂਦੀ ਫਿਰ ਬੜਾ ਪਛਤਾਵੇਂਗਾ ਬਣੀ ਤੀਰ ਮਾਰੇ ਮਾ ਮ ਜਾਵੇ ਨੌ ਦਾ ਫਿਰੇ ਤੀਰ ਥਾਤੇ ਤੇਰੇ ਅੰਦਰੋਂ ਮੈਲੀ ਨਾ ਜਾਵੇ ਨੌ ਦਾ ਫਿਰੇ ਤੀਰ ਥਾਤੇ ਤੇਰੇ ਅੰਦਰੋਂ ਮੈਲੀ ਨਾ ਜਾਵੇ ਨੌ ਦਾ ਫਿਰੇ ਤੀਰ ਥਾਤੇ ਤੂੰ ਨੌ ਦਾ ਫਿਰੇ ਤੀਰ ਥਾਤੇ ਤੂੰ ਨੌ ਦਾ ਫਿਰੇ ਤੀਰ ਥਾਤੇ ਜੋ ਬੋਲੇ ਸੋਨਰ ਪੈ ਸਤਗੁਰ ਬਦਾਸ ਮਹਾਰਾਜ ਕੀ ਜੈ ਸਸੀ ਦਾ ਦੇ ਆਪਣੀਆਂ ਗਾਇਕਾਆਂ ਕੌਰ ਸਿਸਟਰਸ ਸੋ ਜਿਨ੍ਹਾਂ ਨੂੰ ਵੀ ਸਾਡਾ ਇਹ ਗਾਣਾ ਪਸੰਦ ਆਇਆ ਹੋਵੇ ਤੋਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸਾਨੂੰ ਪ੍ਰੋਗਰਾਮ ਨਾਲ ਸੰਪਰਕ ਕਰਿਓ 9843 25807 ਜਨ ਪੰਜਾਬੀ ਨਹੀਂ ਹੋਈ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ